ਫਿਰ ਇਹ ਮੇਰੀ ਫਰੈਂਡ ਦੇ ਥਰੂ ਮੇਰੇ ਨਾਲ ਬੈਠਣਾ ਉੱਠਣਾ ਸਟਾਰਟ ਹੋਏ, ਮਤਲਬ ਮੇਰੀ ਫਰੈਂਡ ਦੇ ਪਹਿਲਾਂ ਫਰੈਂਡ ਬਣੇ, ਫਿਰ ਹੌਲੀ ਹੌਲੀ ਮੇਰੇ ਨਾਲ ਬੈਠਣਾ ਉੱਠਣਾ ਸਟਾਰਟ ਕੀਤਾ, ਮੇਰੇ ਫਰੈਂਡ ਬਣੇ। ਤੇ ਫਿਰ ਇੱਦਾਂ ਅਸੀਂ ਐਜ਼ ਅ ਫਰੈਂਡਸ ਰਹੇ ਕਾਫੀ ਟਾਈਮ। ਤੇ 6 ਮੰਥ ਤੱਕ ਇਹਨਾਂ ਨੂੰ ਮੈਂ ਇੱਦਾਂ ਹੀ ਲਟਕਾਈ ਰੱਖਿਆ ਕਿ ਨਹੀਂ ਨਹੀਂ, ਮੈਂ ਨਹੀਂ ਕਰਨੀ, ਮੇਰੇ ਪੇਰੈਂਟਸ ਨਹੀਂ ਅਲਾਉ ਕਰਨਗੇ ਜਾਂ ਕਿੱਦਾਂ ਸੀਗਾ। ਲਾਈਕ ਇਹਨਾਂ ਦਾ ਵੀ ਡ੍ਰੀਮ ਸੀਗਾ ਐਂਡ ਮੇਰਾ ਡ੍ਰੀਮ ਵੀ ਸੀ। ਮੇਰਾ ਡ੍ਰੀਮ ਮੇਰੇ ਪਾਪਾ ਦਾ ਸੀਗਾ ਸਭ ਤੋਂ ਜ਼ਿਆਦਾ, ਕਿ ਮੇਰੇ ਪਾਪਾ ਚਾਹੁੰਦੇ ਸੀ ਕਿ ਮੈਂ ਆਪਣੀ ਕੁੜੀ ਨੂੰ ਮਤਲਬ ਬਾਹਰ ਹੀ ਭੇਜਣਾ ਵਾ, ਜੋ ਮਰਜ਼ੀ ਹੋ ਜਾਏ, ਮਤਲਬ ਬਾਹਰ ਹੀ ਜਾਵੇ ਇਹ, ਉੱਥੇ ਵਧੀਆ ਸੈਟਲਡ ਹੋਵੇ। ਤੇ ਮੇਰੇ ਪਾਪਾ ਦਾ ਡ੍ਰੀਮ ਸੀ, ਇਹਨਾਂ ਦਾ ਵੀ ਡ੍ਰੀਮ ਸੀ ਸ਼ੁਰੂ ਤੋਂ ਕਿ ਕਿਉਂਕਿ ਜਦੋਂ ਅਸੀਂ ਗੱਲ ਕੀਤੀ ਸੀਗੀ, ਅਸੀਂ ਰਿਲੇਸ਼ਨ 'ਚ ਆਏ ਸੀ, ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੇ ਪਾਪਾ ਦਾ ਡ੍ਰੀਮ ਹੈ ਮੈਨੂੰ ਬਾਹਰ ਭੇਜਣਾ। ਤੇ ਇਹਨਾਂ ਨੇ ਵੀ ਫਿਰ ਉਸ ਦਿਨ ਤੋਂ ਕਿਹਾ ਸੀਗਾ ਕਿ ਨਹੀਂ, ਮੈਂ ਬਾਹਰ ਹੀ ਜਾਊਂਗਾ, ਜੋ ਮਰਜ਼ੀ ਹੋ ਜਾਏ, ਮੈਨੂੰ ਕੁਛ ਵੀ ਕਰਨਾ ਪੈ ਜਾਏ, ਬਟ ਮੈਂ ਬਾਹਰ ਜਾਊਂਗਾ ਤੇਰੇ ਲਈ।
ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆਂ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਹਾਏ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ। ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ।
ਇਹਨਾਂ ਨੇ ਆਇਲਸ ਵੀ ਕੀਤੀ ਸੀ, ਬਟ ਕਲੀਅਰ ਨਹੀਂ ਹੋਈ।
ਕਲੀਅਰ ਗਿਆ ਹੀ ਨਹੀਂ, 15 ਦਿਨ ਗਏ ਕਲਾਸ।
15 ਦਿਨ ਗਏ ਬਸ। ਤੇ ਇੱਥੇ ਆ ਕੇ ਮਤਲਬ ਬਹੁਤ ਜ਼ਿਆਦਾ ਔਖਾ ਸੀਗਾ, ਮਤਲਬ ਕਿ ਪੇਰੈਂਟਸ ਨੇ ਵੀ ਫੋਨ ਕਰਨਾ ਕਿ ਤੁਸੀਂ ਕੀ ਕਰਦੇ ਆ, ਹਨਾ, ਰੋਟੀ ਖਾ ਲਈ ਆ, ਮਤਲਬ ਝੂਠ ਬੋਲਣਾ ਪੈਂਦਾ ਸੀ ਗੱਲ ਗੱਲ ਤੇ ਕਿ ਨਹੀਂ ਹਾਂ ਖਾ ਲਈ ਆ, ਇਹ ਕਰ ਲਿਆ।
ਅੱਜ ਆਹ ਖਾਧਾ, ਅੱਜ ਆਹ ਖਾਧਾ, ਚਿਕਨ ਖਾ ਲਿਆ, ਅੱਜ ਪਨੀਰ ਖਾ ਲਿਆ।
ਦੀ ਡੈਥ ਹੋ ਗਈ ਸੀਗੀ, ਉਹਨਾਂ ਦਾ ਬਰਥਡੇ ਸੀਗਾ 10 ਅਕਤੂਬਰ ਨੂੰ। ਅਸੀਂ ਉਹਨਾਂ ਦੇ ਬਰਥਡੇ ਦੀ ਤਿਆਰੀ ਕਰ ਰਹੇ ਸੀਗੇ ਤੇ ਭਾਬੀ ਜੀ ਪ੍ਰੈਗਨੈਂਟ ਸੀਗੇ ਔਰ ਉਹਨਾਂ ਦਾ ਅਸੀਂ ਕਰਨਾ ਸੀਗਾ, ਗੋਦ ਭਰਾਈ ਦੀ ਰਸਮ ਕਰਨੀ ਸੀ 10 ਸਤੰਬਰ ਨੂੰ ਤੇ ਸੌਰੀ 16 ਸਤੰਬਰ ਨੂੰ ਉਹਨਾਂ ਦਾ ਬਰਥਡੇ ਸੀ ਮੇਰੇ ਬ੍ਰਦਰ ਦਾ ਤੇ ਉਹਨਾਂ ਦੀ ਅਸੀਂ ਗੋਦ ਭਰਾਈ ਕਰਨੀ ਸੀ। 10 ਸਤੰਬਰ ਨੂੰ ਉਹਨਾਂ ਦੀ ਡੈਥ ਹੋ ਗਈ ਸੀਗੀ, ਉਹਨਾਂ ਨੂੰ ਅਟੈਕ ਆ ਗਿਆ ਸੀਗਾ, ਸਾਇਲੈਂਟ ਅਟੈਕ। ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਉਹਦਾ ਐਕਸੀਡੈਂਟ ਹੋ ਗਿਆ ਹੈ। ਤੇ ਫਿਰ ਮੈਂ ਉੱਥੇ ਹੀ ਰੋਣਾ ਮਤਲਬ ਸਟਾਰਟ ਕਰ ਦਿੱਤਾ, ਉੱਥੇ ਹੀ ਡਿੱਗ ਗਈ ਸੀਗੀ ਇੰਸਟੀਟਿਊਟ ਹੀ। ਫਿਰ ਉਸ ਤੋਂ ਬਾਅਦ ਉਹ ਮੈਨੂੰ ਲੈ ਕੇ ਆਇਆ ਘਰ ਤੇ ਘਰ ਆ ਕੇ ਵੇਖਿਆ ਫਿਰ ਇਵੇਂ ਦਾ ਮਾਹੌਲ ਸੀਗਾ। ਤੇ ਫਿਰ ਮੈਂ ਜਦ ਆ ਕੇ ਵੇਖਿਆ ਕਿ ਬ੍ਰਦਰ ਇੱਦਾਂ, ਮਤਲਬ ਉਹ ਟਾਈਮ ਤਾਂ ਇੰਨਾ ਜ਼ਿਆਦਾ ਡਿਫੀਕਲਟ ਸੀ ਕਿ ਪੈਰਾਂ ਥੱਲੇ ਜ਼ਮੀਨ ਹੀ ਖਿਸਕ ਗਈ ਸੀ ਕਿ ਇਹ ਕੀ ਹੋ ਗਿਆ ਨਾ, ਕਿ ਮੇਰੇ ਮੰਮਾ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀਗੀ ਕਿ ਮੇਰੇ ਮੰਮਾ ਮਤਲਬ ਬੇਹੋਸ਼ ਹੋ ਕੇ ਡਿੱਗਣ ਲੱਗ ਗਏ ਸੀਗੇ। ਬਹੁਤ ਜ਼ਿਆਦਾ ਔਖਾ ਸੀਗਾ ਸਾਡੇ ਲਈ ਉਹ। ਬਟ ਮੇਰੇ ਤਾਈ ਜੀ ਸੀ, ਸਾਡੇ ਨਾਲ ਹੀ ਰਹਿੰਦੇ ਆ ਤੇ ਉਹਨਾਂ ਨਾਲ ਇੰਨਾ ਜ਼ਿਆਦਾ ਪਿਆਰ ਆ, ਟੱਚਵੁੱਡ, ਕਿ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਮਤਲਬ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਸਾਨੂੰ ਪਿਆਰ ਕੀਤਾ, ਮਤਲਬ ਮੇਰੇ ਮੰਮਾ ਦੀ ਇੰਨੀ ਜ਼ਿਆਦਾ ਕੇਅਰ ਕੀਤੀ, ਬਹੁਤ ਜ਼ਿਆਦਾ, ਕਿ ਇੱਕ ਤਾਂ ਕਿਸੇ ਦਾ ਜਵਾਨ ਪੁੱਤ ਜਾਣਾ ਬਹੁਤ ਔਖਾ ਸੀਗਾ ਦੂਰ, ਉਹ ਵੀ ਮੇਰੇ ਫਾਦਰ ਦੇ ਹੱਥਾਂ ਦੇ ਵਿੱਚ ਹੀ, ਹੈ ਨਾ, ਤੇ ਕਾਫੀ ਡਿਫੀਕਲਟ ਸੀਗਾ। ਬਟ ਹੌਲੀ ਹੌਲੀ ਫਿਰ ਆਫਟਰ 15 ਡੇਜ਼ ਬਾਅਦ ਮਨਰਾਜ ਨੇ ਜਨਮ ਲਿਆ ਸੀਗਾ, ਮੇਰੇ ਭਤੀਜੇ ਨੇ, ਤੇ 15 ਦਿਨ ਬਾਅਦ ਉਹਦਾ ਜਨਮ ਹੋ ਗਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਾਡਾ ਮਾਹੌਲ ਸੈੱਟ ਹੋਣਾ ਸਟਾਰਟ ਹੋਇਆ।
ਹਾਂ, ਹਾਂਜੀ ਮੈਮ, ਸਤਿ
ਸਤਿ ਸ਼੍ਰੀ ਅਕਾਲ ਮੈਮ।
ਹੈਲ ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੈਮ ਸ਼ੁਭਮ ਗਿੱਲ ਜੀ।
ਮਨਪ੍ਰੀਤ।
ਓਕੇ, ਕੀ ਕਰਦੇ ਹੋ ਤੁਸੀਂ?
ਮੈਮ ਜੌਬ ਕਰਦੇ ਹਾਂ ਜੀ ਫੋਰਨ ਚ, ਅਰਮੀਨੀਆ 'ਚ।
ਓਕੇ, ਠੀਕ ਹੈ ਜੀ।
ਹਾਂਜੀ।
ਹਾਂਜੀ।
ਤਾਂ ਜ਼ਿੰਦਗੀ ਕਿਵੇਂ ਦੀ ਚੱਲ ਰਹੀ ਹੈ?
ਮੈਮ ਬਹੁਤ ਵਧੀਆ।
ਬਹੁਤ ਵਧੀਆ।
ਓਕੇ, ਆਪਾਂ ਤੁਹਾਡੀਆਂ ਵੀਡੀਓਜ਼ ਦੇਖਿਆ ਸੋਸ਼ਲ ਮੀਡੀਆ ਦੇ ਉੱਪਰ ਤੇ ਕਾਫੀ ਲੋਕਾਂ ਦੇ ਵੱਲੋਂ ਪਸੰਦ ਕੀਤੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ।
ਹਾਂਜੀ।
ਤੇ ਕਿਵੇਂ ਸ਼ੁਰੂਆਤ ਕੀਤੀ ਸੀ ਸੋਸ਼ਲ ਮੀਡੀਆ ਤੇ ਆਉਣ ਦੀ?
ਐਕਚੁਅਲੀ ਮੈਨੂੰ ਸਟਾਰਟਿੰਗ ਤੋਂ ਥੋੜ੍ਹਾ ਬਹੁਤਾ ਸ਼ੌਂਕ ਸੀਗਾ, ਥੋੜ੍ਹਾ ਬਹੁਤਾ ਇਹਨਾਂ ਨੂੰ ਵੀ ਸੀਗਾ। ਐਂਡ ਲੋਕਡਾਊਨ 'ਚ ਅਸੀਂ ਸਟਾਰਟਿੰਗ ਕੀਤੀ ਸੀਗੀ, ਉਦੋਂ ਅਸੀਂ ਆਪਣਾ ਅਕਾਊਂਟ ਪਰਸਨਲੀ ਰੱਖਿਆ ਸੀਗਾ। ਐਂਡ ਮੈਰਿਜ ਤੋਂ ਬਾਅਦ ਫਿਰ ਅਸੀਂ ਆਪਣੀਆਂ ਸੋਸ਼ਲ ਮੀਡੀਆ 'ਤੇ ਵੀਡੀਓਜ਼ ਅਪਲੋਡ ਕਰਨੀਆਂ ਸਟਾਰਟ ਕੀਤੀਆਂ ਐਂਡ ਥੋੜ੍ਹਾ ਬਹੁਤਾ ਰੀਲਸ ਚੱਲਣੀਆਂ ਸਟਾਰਟ ਹੋਈਆਂ, ਲਾਈਕ ਵਗੈਰਾ ਆਉਣੇ ਸਟਾਰਟ ਹੋਏ। ਇੱਥੋਂ ਫਿਰ ਸਾਡੀ ਜਰਨੀ ਸਟਾਰਟ ਹੋਈ।
ਓਕੇ, ਠੀਕ ਹੈ ਜੀ। ਤੇ ਮੈਮ, ਕਿਵੇਂ ਵਿਆਹ ਤੁਹਾਡਾ, love ਜਾਂ ਅਰੇਂਜ?
love ਮੈਰਿਜ।
love marriage ਹੈ ਮੈਮ।
ਓਕੇ, love ਮੈਰਿਜ ਬਾਰੇ ਵੀ ਦੱਸੋ, ਕਿਵੇਂ ਮਿਲੇ ਸੀਗੇ, ਕਿਵੇਂ ਫਿਰ ਗੱਲ ਹੋਈ ਤੇ ਕਿਵੇਂ ਤੱਕ ਰਿਸ਼ਤਾ ਪਹੁੰਚਿਆ?
ਸਕੂਲ ਟਾਈਮ 'ਚ ਮਿਲੇ ਸੀ ਮੈਡਮ ਅਸੀਂ।
ਹਾਂਜੀ।
ਅੱਛਾ ਜੀ, ਸਕੂਲ ਟਾਈਮ 'ਚ ਕਿਹੜੀ ਕਲਾਸ 'ਚ?
ਪਲੱਸ 1 'ਚ ਮੈਮ।
ਪਲੱਸ 1 'ਚ ਮਿਲੇ ਸੀ ਅਸੀਂ।
ਅੱਛਾ, ਪਲੱਸ 1 ਦੇ ਵਿੱਚ, ਠੀਕ ਹੈ ਜੀ।
ਹਾਂਜੀ, ਇਹਨਾਂ ਨੇ ਪ੍ਰਪੋਜ਼ ਕੀਤਾ ਸੀ ਮੈਨੂੰ।
Punjab ਕਿੱਥੋਂ ਦੇ ਹੋ ਤੁਸੀਂ?
ਝੂਠ, ਮੈਂ ਨਹੀਂ ਪ੍ਰਪੋਜ਼ ਕੀਤਾ ਸੀ, ਇਹਨਾਂ ਨੇ ਕੀਤਾ ਸੀ।
ਓਕੇ, Punjab ਕਿਹੜੀ ਥਾਂ ਤੋਂ ਹੋ ਤੁਸੀਂ?
ਮੈਮ jalandhar ਤੋਂ ਜੀ।
jalandhar ਤੋਂ।
ਠੀਕ ਹੈ ਜੀ। ਤੇ ਅੱਛਾ, ਪਲੱਸ 1 ਦੇ ਵਿੱਚ ਮਿਲੇ ਸੀਗੇ ਤੁਸੀਂ ਦੋਵੇਂ।
ਹਾਂਜੀ।
ਤੇ ਫਿਰ ਗੱਲ ਕਿਵੇਂ ਅੱਗੇ ਵਧੀ, ਦੱਸੋ ਥੋੜਾ।
ਹਾਂ,
ਦੱਸੋ।
ਇਹ ਪਲੱਸ 1 'ਚ ਆਏ ਸੀਗੇ। ਮੇਰਾ ਸਕੂਲ ਪੁਰਾਣਾ ਹੀ ਸੀ, ਮੈਂ ਨਰਸਰੀ ਤੋਂ ਉੱਥੇ ਹੀ ਪੜ੍ਹੀ ਸੀਗੀ ਐਂਡ ਇਹਨਾਂ ਨੇ ਸਕੂਲ ਚੇਂਜ ਕੀਤਾ ਸੀਗਾ। ਪਲੱਸ 1 'ਚ ਉੱਥੇ ਇਹਨਾਂ ਨੇ ਐਡਮਿਸ਼ਨ ਲਿੱਤੀ ਸੀਗੀ ਅਤੇ ਇਹ ਉਦੋਂ ਨਿਊ ਨਿਊ ਆਏ ਸੀਗੇ ਅਤੇ ਸਾਡੀ ਵੀ ਪਲੱਸ 1 ਦੀ ਸਟਾਰਟਿੰਗ ਸੀਗੀ ਐਂਡ ਇਹਨਾਂ ਨੇ ਫਿਰ ਮੈਨੂੰ ਪ੍ਰਪੋਜ਼ ਕੀਤਾ ਅਤੇ ਮੈਂ <laughs> ਕਾਫੀ ਟਾਈਮ ਗੱਲ ਨਹੀਂ ਕੀਤੀ ਕਿ ਨਹੀਂ, ਮੈਨੂੰ ਮੁੰਡਾ ਤੰਗ ਕਰਦਾ ਇੱਦਾਂ ਉੱਦਾਂ ਨਾ, ਅਤੇ ਫਿਰ ਮੈਂ ਸਕੂਲ ਵੀ ਨਹੀਂ ਗਈ ਸੀ ਇੱਕ ਹਫ਼ਤਾ।
ਹੂੰ
ਐਂਡ ਫਿਰ ਇਹਨਾਂ ਦਾ ਮੇਰੀ ਫਰੈਂਡ ਤੋਂ ਮੈਸੇਜ ਆਇਆ ਕਿ ਕੋਈ ਗੱਲ ਨਹੀਂ, ਤੂੰ ਕੰਟੀਨਿਊ ਕਰ, ਵੀ ਮੈਂ ਹਟ ਜਾਂਦਾ ਆ, ਵੀ ਮੈਂ ਤੈਨੂੰ ਨਹੀਂ ਤੰਗ ਕਰਦਾ, ਹੈ ਨਾ। ਅਤੇ ਐਵੇਂ ਫਿਰ ਮੈਂ ਦੁਬਾਰਾ ਫਿਰ ਕੰਟੀਨਿਊ ਕੀਤਾ ਐਂਡ ਫਿਰ ਅਸੀਂ ਹੌਲੀ ਹੌਲੀ ਇੱਦਾਂ ਕੰਟੀਨਿਊ ਕੀਤੀਆਂ ਕਲਾਸਿਸ ਆਪਣੀਆਂ।
ਹੂੰ
ਐਂਡ ਫਿਰ ਇਹ ਮੇਰੀ ਫਰੈਂਡ ਦੇ ਥਰੂ ਮੇਰੇ ਨਾਲ ਬੈਠਣਾ ਉੱਠਣਾ ਸਟਾਰਟ ਹੋਏ, ਮਤਲਬ ਮੇਰੀ ਫਰੈਂਡ ਦੇ ਪਹਿਲਾਂ ਫਰੈਂਡ ਬਣੇ, ਫਿਰ ਹੌਲੀ ਹੌਲੀ ਮੇਰੇ ਨਾਲ ਬੈਠਣਾ ਉੱਠਣਾ ਸਟਾਰਟ ਕੀਤਾ, ਮੇਰੇ ਫਰੈਂਡ ਬਣੇ ਅਤੇ ਫਿਰ ਇੱਦਾਂ ਅਸੀਂ ਐਜ਼ ਅ ਫਰੈਂਡਸ ਰਹੇ ਕਾਫੀ ਟਾਈਮ।
ਹੂੰ ਹੂੰ।
ਅਤੇ 6 ਮੰਥ ਤੱਕ ਇਹਨਾਂ ਨੂੰ ਮੈਂ ਇੱਦਾਂ ਹੀ ਲਟਕਾਈ ਰੱਖਿਆ ਕਿ ਨਹੀਂ ਨਹੀਂ, ਮੈਂ ਨਹੀਂ ਕਰਨੀ, ਮੇਰੇ ਪੇਰੈਂਟਸ ਨਹੀਂ ਅਲਾਓ ਕਰਨਗੇ ਜਾਂ ਕਿੱਦਾਂ, ਅਤੇ ਇੱਦਾਂ ਹੀ ਕਾਫੀ ਟਾਈਮ ਚੱਲਦਾ ਰਿਹਾ। ਫਿਰ 6 ਮੰਥ ਤੋਂ ਬਾਅਦ ਫਿਰ ਸਾਡੀ ਗੱਲਬਾਤ ਹੋਣੀ ਸਟਾਰਟ ਹੋਈ, ਫਿਰ ਇੱਦਾਂ ਹੀ ਹੌਲੀ ਹੌਲੀ ਅਟੈਚਮੈਂਟ ਹੋ ਗਈ। Then ਫਿਰ ਅਸੀਂ ਗੁੱਡ ਫਰੈਂਡ ਤੋਂ ਹੀ ਰਿਲੇਸ਼ਨ 'ਚ ਆਏ, ਫਿਰ ਹੁਣ ਅਸੀਂ ਮੈਰਿਜ ਕਰਵਾ ਲਈ ਸੀ।
ਓਕੇ।
ਠੀਕ ਹੈ ਜੀ। ਤੇ ਫਿਰ ਘਰ ਵਿਆਹ ਦੀ ਗੱਲ ਕਿਹਨਾਂ ਨੇ ਕੀਤੀ ਸੀ?
ਮੈਂ ਕੀਤੀ ਸੀ ਮੈਡਮ, ਮੈਂ ਤਾਂ ਪਹਿਲਾਂ ਆਪਣੇ ਘਰੇ।
ਇਹਨਾਂ ਨੇ ਤਾਂ ਉਦੋਂ ਹੀ ਗੱਲ ਕਰ ਲਈ ਸੀਗੀ
ਅੱਛਾ ਜੀ।
ਮੇਰੇ ਤਾਂ ਪਤਾ ਹੀ ਸੀ ਘਰੇ।
ਜਦੋਂ ਕਿ ਮੈਂ ਇਹਨਾਂ ਨਾਲ ਗੱਲ ਵੀ ਨਹੀਂ ਸੀ ਕਰਦੀ। ਇਹਨਾਂ ਨੇ ਮੈਨੂੰ ਪਸੰਦ ਹੀ ਕੀਤਾ ਸੀਗਾ। ਇਹਨਾਂ ਨੇ ਉਦੋਂ ਹੀ ਘਰ ਗੱਲ ਕਰ ਲਈ ਸੀ ਅਤੇ ਇਹਨਾਂ ਦੇ ਪੇਰੈਂਟਸ ਮੰਨ ਵੀ ਗਏ ਸੀਗੇ ਅਤੇ ਉਹਨਾਂ ਨੂੰ ਕੋਈ ਓਬਜੈਕਸ਼ਨ ਨਹੀਂ ਸੀ।
ਹੂੰ।
ਉਹਨਾਂ ਨੇ ਤਾਂ ਮੈਨੂੰ ਐਕਸੈਪਟ ਕਰ ਲਿਆ ਸੀਗਾ। ਅਤੇ ਫਿਰ ਮੇਰੀ ਰਹੀ ਗੱਲ, ਮੈਂ ਹੁਣ ਲਾਈਕ ਸਾਡੀ ਮੈਰਿਜ ਨੂੰ 1 ਈਅਰ ਹੋਇਆ ਆ ਅਤੇ ਫਿਰ ਮੈਂ ਉਦੋਂ ਗੱਲ ਕੀਤੀ ਸੀਗੀ ਮੇਰੀ ਦੀਦੀ ਦੇ ਥਰੂ, ਮੇਰੀ ਤਾਇਆ ਜੀ ਦੀ ਬੇਟੀ। ਉਹ ਮੈਨੂੰ ਬਹੁਤ ਸਪੋਰਟ ਕਰਦੇ ਆ, ਮਤਲਬ ਉਹਨਾਂ ਨਾਲ ਮੇਰੀ ਕਾਫੀ ਪਿਆਰ ਆ ਉਹਨਾਂ ਨਾਲ ਮੇਰਾ।
ਹੂੰ।
ਅਤੇ ਉਹਨਾਂ ਨਾਲ ਫਿਰ ਮੈਂ ਗੱਲ ਕੀਤੀ ਕਿ ਮੈਂ ਕਿਹਾ ਦੀਦੀ ਇੱਦਾਂ ਇੱਦਾਂ ਹੈ ਨਾ ਗੱਲਬਾਤ ਆ, ਅਤੇ ਫਿਰ ਉਹਨਾਂ ਨੇ ਘਰ ਗੱਲ ਕੀਤੀ। ਫਿਰ ਪਹਿਲਾਂ ਤਾਂ ਪੇਰੈਂਟਸ ਨਹੀਂ ਸੀ ਮੰਨੇ ਅਤੇ ਫਿਰ ਹੌਲੀ ਹੌਲੀ ਇੱਦਾਂ ਹੀ ਆਪ ਹੀ ਆਪਣੇ ਆਪ ਹੀ ਮਤਲਬ ਮੰਮਾ ਪਾਪਾ ਮੰਨ ਗਏ ਸੀਗੇ ਅਤੇ ਫਿਰ ਸਾਡੀ ਗੱਲਬਾਤ ਹੋਈ ਅਤੇ ਫਿਰ ਇੱਦਾਂ ਸਾਡੀ ਮੈਰਿਜ ਹੋ ਗਈ।
ਹੂੰ। ਅੱਛਾ।
ਫਿਰ ਇਹਨਾਂ ਨੂੰ ਬੁਲਾਇਆ ਸੀ ਘਰ ਅਤੇ ਫਿਰ ਇਹ ਘਰ ਆਏ। 4 ਅਕਤੂਬਰ ਨੂੰ ਇਹ ਘਰ ਆਏ ਸੀਗੇ।
ਹਾਂ।
3 ਅਕਤੂਬਰ ਨੂੰ ਮੇਰੇ ਭਾਂਜੇ ਦਾ ਬਰਥਡੇ ਸੀਗਾ, ਭਤੀਜੇ ਦਾ, ਅਤੇ ਉਹ ਫਿਰ 4 ਅਕਤੂਬਰ ਨੂੰ ਇਹ ਘਰ ਆਏ ਸੀਗੇ। ਅਸੀਂ ਇਹਨਾਂ ਨੂੰ ਘਰ ਬੁਲਾਇਆ ਸੀਗਾ ਅਤੇ ਫਿਰ ਮੇਰੇ ਪੇਰੈਂਟਸ ਨੂੰ ਫਸਟ ਟਾਈਮ ਮਿਲੇ ਸੀਗੇ ਅਤੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਫਿਰ ਹੋ ਗਿਆ ਸੀ ਡਨ।
ਓਕੇ ਮੈਮ, ਤੁਸੀਂ ਉਹ ਵੀ ਚੀਜ਼ ਦੱਸ ਰਹੇ ਸੀ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਤੁਹਾਡੇ ਘਰ ਦਾ ਮਤਲਬ ਪੂਰਾ ਸਰੂਪ ਖਰਾਬ ਹੋ ਗਿਆ ਸੀਗਾ। ਉਹ ਵੀ ਥੋੜਾ ਦੱਸੋ ਬ੍ਰਦਰ ਬਾਰੇ ਵੀ।
ਹਾਂਜੀ। ਹਾਂਜੀ, ਐਕਚੁਅਲੀ ਮੇਰੇ ਬ੍ਰਦਰ ਸੀਗੇ, ਵੱਡੇ ਸੀਗੇ ਉਹ ਅਤੇ ਬਾਹਰ ਹੀ ਸੀਗੇ ਉਹ ਫੋਰਨ 'ਚ, ਅਤੇ ਉਹਨਾਂ ਦੀ ਮੈਰਿਜ ਕੀਤੀ ਸੀਗੀ ਆਪਾਂ ਅਤੇ ਉਹਨਾਂ ਦੀ ਮੈਰਿਜ ਹੋਈ ਨੂੰ ਹਜੇ 10 ਮੰਥਸ ਹੋਏ ਸੀਗੇ, 9 to 10 months ਹੀ ਹੋਏ ਸੀਗੇ ਹਾਲੇ, ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ।
ਹੂੰ। ਹੂੰ।
ਉਹਨਾਂ ਦਾ ਬਰਥਡੇ ਸੀਗਾ 10 ਅਕਤੂਬਰ ਨੂੰ। ਅਸੀਂ ਉਹਨਾਂ ਦੇ ਬਰਥਡੇ ਦੀ ਤਿਆਰੀ ਕਰ ਰਹੇ ਸੀਗੇ ਅਤੇ ਭਾਬੀ ਜੀ ਪ੍ਰੈਗਨੈਂਟ ਸੀਗੇ ਔਰ ਉਹਨਾਂ ਦਾ ਅਸੀਂ ਕਰਨਾ ਸੀਗਾ, ਗੋਦ ਭਰਾਈ ਦੀ ਰਸਮ ਕਰਨੀ ਸੀ 10 ਸਤੰਬਰ ਨੂੰ ਅਤੇ ਸੋਰੀ 16 ਸਤੰਬਰ ਨੂੰ ਉਹਨਾਂ ਦਾ ਬਰਥਡੇ ਸੀ ਮੇਰੇ ਬ੍ਰਦਰ ਦਾ ਅਤੇ ਉਹਨਾਂ ਦੀ ਅਸੀਂ ਗੋਦ ਭਰਾਈ ਕਰਨੀ ਸੀ। 10 ਸਤੰਬਰ ਨੂੰ ਉਹਨਾਂ ਦੀ ਡੈਥ ਹੋ ਗਈ ਸੀਗੀ। ਉਹਨਾਂ ਨੂੰ ਅਟੈਕ ਆ ਗਿਆ ਸੀਗਾ, ਸਾਇਲੈਂਟ ਅਟੈਕ, ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਾਰਾ ਸਿਸਟਮ ਜਿਹਾ ਹਿੱਲ ਗਿਆ, ਮਤਲਬ ਹੋਇਆ ਹੀ ਇੱਦਾਂ ਦਾ ਕਿ ਮਤਲਬ ਸਾਰਾ ਘਰ ਦਾ ਸਿਸਟਮ ਜਿਹਾ ਹਿੱਲ ਗਿਆ ਸੀਗਾ ਉਸ ਟਾਈਮ 'ਤੇ।
ਹੂੰ। ਤੇ ਹੂੰ।
ਹਾਂ, ਅਤੇ ਫਿਰ ਬਾਅਦ ਵਿੱਚ ਹਾਂਜੀ।
ਤੇ ਮੈਮ, ਜਦੋਂ ਮਤਲਬ ਕਿ ਤੁਹਾਡੀ ਭਰਜਾਈ ਦੇ ਪੇਟ ਦੇ ਵਿੱਚ ਇੱਕ ਬੱਚਾ ਸੀ ਤੇ ਉਸ ਦੌਰਾਨ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ, ਉਸ ਵੇਲੇ ਫੈਮਿਲੀ 'ਚ ਕੀ ਮਾਹੌਲ ਬਣਿਆ ਸੀ?
ਉਹ ਮਾਹੌਲ ਬਹੁਤ ਜ਼ਿਆਦਾ, ਉਹਨੂੰ ਐਕਸਪਲੇਨ ਕਰਨਾ ਮਤਲਬ ਬਹੁਤ ਡਿਫੀਕਲਟ ਆ, ਕਿਉਂਕਿ ਉਹ ਸਿਚੁਏਸ਼ਨ ਹੀ ਇੱਦਾਂ ਦੀ ਸੀਗੀ ਕਿ ਇੱਕ ਤਾਂ ਕਿਸੇ ਦਾ ਜਵਾਨ ਪੁੱਤ ਜਾਣਾ ਬਹੁਤ ਔਖਾ ਸੀਗਾ ਦੂਰ, ਉਹ ਵੀ ਮੇਰੇ ਫਾਦਰ ਦੇ ਹੱਥਾਂ ਦੇ ਵਿੱਚ ਹੀ ਹੈ ਨਾ, ਅਤੇ ਕਾਫੀ ਡਿਫੀਕਲਟ ਸੀਗਾ।
ਥੋੜਾ ਦੱਸੋ ਉਹਦੇ ਬਾਰੇ। ਹੂੰ।
ਬਟ ਹੌਲੀ ਹੌਲੀ ਫਿਰ ਆਫਟਰ 15 ਡੇਜ਼ ਬਾਅਦ ਮਨਰਾਜ ਨੇ ਜਨਮ ਲਿਆ ਸੀਗਾ, ਮੇਰੇ ਭਤੀਜੇ ਨੇ, ਅਤੇ 15 ਦਿਨ ਬਾਅਦ ਉਹਦਾ ਜਨਮ ਹੋ ਗਿਆ ਸੀਗਾ।
ਹੂੰ।
ਅਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਾਡਾ ਮਾਹੌਲ ਸੈੱਟ ਹੋਣਾ ਸਟਾਰਟ ਹੋਇਆ। ਉਹਨੂੰ ਅਸੀਂ ਕੇਅਰਿੰਗ ਕਰਨੀ ਉਹਦੀ ਦਿਨ ਰਾਤ, ਹੈ ਨਾ, ਬੱਚੇ ਨਾਲ ਪਿਆਰ ਪੈ ਗਿਆ, ਫਿਰ ਉਹਦੇ ਨਾਲ ਥੋੜ੍ਹਾ ਮਾਹੌਲ ਚੇਂਜ ਹੋਇਆ। ਅਦਰਵਾਈਜ਼ ਤਾਂ ਅਗਰ ਉਹ ਦਿਨ ਦੇਖੇ ਜਾਣ ਤਾਂ ਉਹ ਸਾਡੇ ਲਈ ਬਹੁਤ ਜ਼ਿਆਦਾ ਡਿਫੀਕਲਟ ਸੀਗੇ। ਮਤਲਬ ਕਿ ਮੇਰੇ ਮੰਮਾ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀਗੀ ਕਿ ਮੇਰੇ ਮੰਮਾ ਮਤਲਬ ਬੇਹੋਸ਼ ਹੋ ਕੇ ਡਿੱਗਣ ਲੱਗ ਗਏ ਸੀਗੇ। ਬਹੁਤ ਜ਼ਿਆਦਾ ਔਖਾ ਸੀਗਾ ਸਾਡੇ ਲਈ ਉਹ। ਬਟ ਮੇਰੇ ਤਾਈ ਜੀ ਸੀ, ਸਾਡੇ ਨਾਲ ਹੀ ਰਹਿੰਦੇ ਆ ਅਤੇ ਉਹਨਾਂ ਨਾਲ ਇੰਨਾ ਜ਼ਿਆਦਾ ਪਿਆਰ ਆ, ਟੱਚਵੁੱਡ, ਕਿ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਮਤਲਬ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਸਾਨੂੰ ਪਿਆਰ ਕੀਤਾ, ਮਤਲਬ ਮੇਰੇ ਮੰਮਾ ਦੀ ਇੰਨੀ ਜ਼ਿਆਦਾ ਕੇਅਰ ਕੀਤੀ, ਬਹੁਤ ਜ਼ਿਆਦਾ। ਅਤੇ ਫਿਰ ਥੋੜ੍ਹਾ ਜਿਹਾ ਮਨਰਾਜ ਦੇ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਮਾਹੌਲ ਸੈੱਟ ਹੋਇਆ। Then ਫਿਰ ਥੋੜ੍ਹੀ ਜਿਹੀ ਸੈਟਿੰਗ ਹੋਣੀ ਸਟਾਰਟ ਹੋਈ। ਫਿਰ ਮੇਰੇ ਭਾਬੀ ਜੀ ਤਾਂ ਚਲੇ ਗਏ ਸੀਗੇ ਕਿਉਂਕਿ ਉਹਨਾਂ ਨੇ ਮੈਰਿਜ ਕਰਵਾਉਣੀ ਸੀ, ਉਹਨਾਂ ਦੀ ਏਜ ਵੀ ਨਹੀਂ ਸੀ ਇੰਨੀ ਜ਼ਿਆਦਾ ਹਜੇ, ਅਤੇ ਉਹ ਚਲੇ ਗਏ ਸੀਗੇ ਸਵਾ ਮਹੀਨੇ ਦਾ ਬੇਬੀ ਕਰਕੇ।
ਹੂੰ।
ਅਤੇ ਫਿਰ ਉਸ ਤੋਂ ਬਾਅਦ ਮੇਰੇ ਮੰਮਾ ਨੇ ਹੀ ਉਹਨੂੰ ਪਾਲਿਆ। ਅੱਜ ਉਹ 3 ਸਾਲ ਦਾ ਹੈ।
ਓਕੇ।
ਹਾਂਜੀ।
ਠੀਕ ਹੈ, ਤੇ ਮੈਮ ਤੁਹਾਡੇ ਕਿੰਨੇ ਬ੍ਰਦਰ ਨੇ?
ਅਸੀਂ ਦੋਨੋਂ ਭੈਣ ਭਰਾ ਹੀ ਸੀਗੇ ਅਤੇ ਹੁਣ।
ਓਕੇ।
ਹਾਂਜੀ।
ਤੇ ਮੈਮ ਉਦੋਂ ਤੁਸੀਂ ਮੈਰਿਡ ਸੀ ਜਾਂ ਅਨਮੈਰਿਡ ਜਦੋਂ ਤੁਹਾਡੇ ਬ੍ਰਦਰ ਦੀ ਡੈਥ ਹੋਈ?
ਨਹੀਂ, ਉਦੋਂ ਮੈਂ ਅਨਮੈਰਿਡ ਹੀ ਸੀ ਅਤੇ ਮੈਂ ਜੋਬ ਕਰਦੀ ਸੀ। ਮੈਂ ਇੰਸਟੀਟਿਊਟ 'ਚ ਟੀਚਰ ਸੀਗੀ ਅਤੇ ਮੈਂ ਉਸ ਟਾਈਮ ਉੱਥੇ ਹੀ ਸੀਗੀ, ਇੰਸਟੀਟਿਊਟ ਸੀਗੀ ਮੈਂ ਉਸ ਟਾਈਮ ਉੱਥੇ।
ਓਕੇ।
ਅਤੇ ਮੈਨੂੰ ਮੇਰੇ ਸਾਡੇ ਗੁਆਂਢੀਆਂ ਦਾ ਲਾਈਕ ਮੁੰਡਾ ਲੈਣ ਆਇਆ ਸੀਗਾ ਉੱਥੋਂ ਅਤੇ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਕਿ ਮਤਲਬ ਇੱਦਾਂ ਬ੍ਰਦਰ ਦੀ ਇੱਦਾਂ ਡੈਥ ਹੋ ਗਈ ਆ ਜਾਂ ਕਿਵੇਂ ਨਾ।
ਹੂੰ। ਹੂੰ।
ਅਤੇ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਉਹਦਾ ਐਕਸੀਡੈਂਟ ਹੋ ਗਿਆ ਅਤੇ ਫਿਰ ਮੈਂ ਉੱਥੇ ਹੀ ਰੋਣਾ ਮਤਲਬ ਸਟਾਰਟ ਕਰ ਦਿੱਤਾ, ਉੱਥੇ ਹੀ ਡਿੱਗ ਗਈ ਸੀਗੀ ਇੰਸਟੀਟਿਊਟ ਹੀ। ਫਿਰ ਉਸ ਤੋਂ ਬਾਅਦ ਉਹ ਮੈਨੂੰ ਲੈ ਕੇ ਆਇਆ ਘਰ ਅਤੇ ਘਰ ਆ ਕੇ ਵੇਖਿਆ ਫਿਰ ਇਵੇਂ ਦਾ ਮਾਹੌਲ ਸੀਗਾ।
ਹੂੰ।
ਅਤੇ ਫਿਰ ਮੈਂ ਜਦ ਆ ਕੇ ਵੇਖਿਆ ਕਿ ਬ੍ਰਦਰ ਇੱਦਾਂ, ਮਤਲਬ ਉਹ ਟਾਈਮ ਤਾਂ ਇੰਨਾ ਜ਼ਿਆਦਾ ਡਿਫੀਕਲਟ ਸੀ ਕਿ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਗਈ ਸੀ ਕਿ ਇਹ ਕੀ ਹੋ ਗਿਆ ਨਾ, ਅਤੇ ਬਹੁਤ ਡਿਫੀਕਲਟ ਸੀ।
ਹੂੰ। ਓਕੇ, ਤੇ ਫਿਰ ਮੈਮ ਤੁਹਾਡਾ ਵਿਆਹ ਹੋਇਆ, ਉਸ ਤੋਂ ਬਾਅਦ ਹੁਣ ਫੈਮਿਲੀ ਨੂੰ ਕੌਣ ਸੰਭਾਲ ਰਿਹਾ ਤੁਹਾਡੇ ਉੱਧਰ?
ਮੇਰੀ ਫੈਮਿਲੀ ਨੂੰ ਮੇਰੀ ਇਨ ਲੋ ਫੈਮਿਲੀ ਬਹੁਤ ਮਤਲਬ ਕੇਅਰ ਕਰਦੇ ਉਹਨਾਂ ਦੀ ਵੀ, ਬਹੁਤ ਜ਼ਿਆਦਾ ਪਿਆਰ ਕਰਦੇ ਉਹਨਾਂ ਨੂੰ। ਮੈਂ ਅੱਜ ਕਾਲ ਕਰਾਂ, ਮਤਲਬ ਇੱਥੇ ਬੈਠੀ ਵੀ ਕਾਲ ਕਰਦਾ ਨਾ ਕਿ ਹੁਣੇ ਹੀ ਉਹਨਾਂ ਨੂੰ ਤੁਹਾਡੀ ਨੀਡ ਆ, ਤਾਂ ਉਹ ਉਸੇ ਟਾਈਮ ਪਹੁੰਚ ਜਾਂਦੇ ਆ। ਮੇਰੀ ਇਨ ਲੋ ਫੈਮਿਲੀ ਵੀ ਬਹੁਤ ਵਧੀਆ, ਬਹੁਤ ਨਾਈਸ ਆ, ਬਹੁਤ ਜ਼ਿਆਦਾ। ਮੇਰੇ ਫਾਦਰ ਇਨ ਲੋ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ, ਜਿਵੇਂ ਮੇਰੇ ਪਾਪਾ ਪਿਆਰ ਕਰਦੇ ਨਾ, ਉਵੇਂ ਹੀ ਉਹਨਾਂ ਨੇ ਮੈਨੂੰ ਰੱਖਿਆ ਹੋਇਆ, ਉਵੇਂ ਹੀ ਮੈਨੂੰ ਪਿਆਰ ਕਰਦੇ ਆ ਉਹ ਵੀ। ਮਤਲਬ ਮੇਰੀ ਹਰ ਇੱਕ ਵਿਸ਼ ਪੂਰੀ ਕਰਦੇ, ਹਰ ਇੱਕ ਡਰੀਮ ਪੂਰਾ ਕਰਦੇ। ਉਹ ਮੈਨੂੰ ਮਤਲਬ ਮੇਰਾ ਨਾਂ ਨਹੀਂ ਲੈਂਦੇ, ਉਹ ਮੈਨੂੰ ਉਸਤਾਦ ਜੀ ਕਹਿੰਦੇ ਆ। ਹਾਂਜੀ ਉਸਤਾਦ ਜੀ, ਹਾਂ ਭਈਆ, ਇੱਦਾਂ ਬੋਲਦੇ ਆ ਮੇਰੇ ਨਾਲ। ਮਤਲਬ ਉਹ ਜਾਂਦੇ ਆ, ਉਹਨਾਂ ਨੂੰ ਦੇਖਦੇ ਆ, ਉਹਨਾਂ ਦੇ ਨਾਲ ਮਤਲਬ ਕਰਦੇ ਆ ਥੋੜ੍ਹਾ ਬਹੁਤਾ, ਜਾਂਦੇ ਆਉਂਦੇ ਆ, ਜਲਦੀ ਜਾ ਜਾਂਦੇ ਆ, ਵੀਕ ਦੇ ਵਿੱਚ ਮਤਲਬ ਗੇੜਾ ਮਾਰ ਹੀ ਆਉਂਦੇ ਆ।
ਹੂੰ।
ਅਤੇ ਮੇਰੇ ਤਾਈ ਜੀ ਵੀ ਹੈਗੇ ਆ ਪਿੱਛੇ, ਤਾਇਆ ਜੀ, ਤਾਈ ਜੀ, ਮੇਰੇ ਦਾਦਾ ਜੀ, ਉਹ ਵੀ ਹੈਗੇ ਨੇ, ਉਹ ਵੀ ਉੱਧਰ ਆਉਂਦੇ ਜਾਂਦੇ ਰਹਿੰਦੇ ਆ। ਲਾਈਕ ਦੋ ਘਰ ਛੱਡ ਕੇ ਨਾਲ ਹੀ ਤਾਈ ਜੀ ਦਾ ਘਰ ਆ, ਉਹ ਵੀ ਮੋਸਟਲੀ ਇੱਧਰ ਹੀ ਰਹਿੰਦੇ ਆ।
ਓਕੇ, ਠੀਕ ਹੈ।
ਜੀ।
ਤੇ ਮੈਮ, ਫਿਰ ਵਿਆਹ ਤੋਂ ਬਾਅਦ ਕਿਵੇਂ ਸੋਚਿਆ ਕਿ ਫੋਰਨ ਜਾਣਾ ਚਾਹੀਦਾ ਜਾਂ ਕਿਹਨਾਂ ਦਾ ਡ੍ਰੀਮ ਸੀਗਾ?
ਜੀ, ਇਹ ਤਾਂ ਦੋਨੋਂ
ਡ੍ਰੀਮ ਸਾਡਾ ਦੋਵਾਂ ਦਾ ਹੀ ਸੀਗਾ, ਲਾਈਕ ਇਹਨਾਂ ਦਾ ਵੀ ਡ੍ਰੀਮ ਸੀਗਾ ਐਂਡ ਮੇਰਾ ਡ੍ਰੀਮ ਵੀ ਸੀ। ਮੇਰਾ ਡ੍ਰੀਮ ਮੇਰੇ ਪਾਪਾ ਦਾ ਸੀਗਾ ਸਭ ਤੋਂ ਜ਼ਿਆਦਾ, ਕਿ ਮੇਰੇ ਪਾਪਾ ਚਾਹੁੰਦੇ ਸੀ ਕਿ ਮੈਂ ਆਪਣੀ ਕੁੜੀ ਨੂੰ ਮਤਲਬ ਬਾਹਰ ਹੀ ਭੇਜਣਾ ਵਾ, ਜੋ ਮਰਜ਼ੀ ਹੋ ਜਾਏ, ਮਤਲਬ ਬਾਹਰ ਹੀ ਜਾਵੇ ਇਹ, ਉੱਥੇ ਵਧੀਆ ਸੈਟਲਡ ਹੋਵੇ।
ਹੂੰ
ਤੇ ਮੇਰੇ ਪਾਪਾ ਦਾ ਡ੍ਰੀਮ ਸੀ, ਇਹਨਾਂ ਦਾ ਵੀ ਡ੍ਰੀਮ ਸੀ ਸ਼ੁਰੂ ਤੋਂ ਕਿ ਕਿਉਂਕਿ ਜਦੋਂ ਅਸੀਂ ਗੱਲ ਕੀਤੀ ਸੀਗੀ, ਅਸੀਂ ਰਿਲੇਸ਼ਨ 'ਚ ਆਏ ਸੀ, ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੇ ਪਾਪਾ ਦਾ ਡ੍ਰੀਮ ਆ ਮੈਨੂੰ ਬਾਹਰ ਭੇਜਣਾ। ਤੇ ਇਹਨਾਂ ਨੇ ਵੀ ਫਿਰ ਉਸ ਦਿਨ ਤੋਂ ਕਿਹਾ ਸੀਗਾ ਕਿ ਨਹੀਂ, ਮੈਂ ਬਾਹਰ ਹੀ ਜਾਊਂਗਾ, ਜੋ ਮਰਜ਼ੀ ਹੋ ਜਾਏ, ਮੈਨੂੰ ਕੁਛ ਵੀ ਕਰਨਾ ਪੈ ਜਾਏ, ਪਰ ਮੈਂ ਬਾਹਰ ਜਾਊਂਗਾ ਤੇਰੇ ਲਈ।
ਹੂੰ
ਇਹਨਾਂ ਨੇ ਆਇਲਸ ਵੀ ਕੀਤੀ ਸੀ ਬਟ ਕਲੀਅਰ ਨਹੀਂ ਹੋਈ।
ਕਲੀਅਰ ਗਿਆ ਹੀ ਨਹੀਂ, 15 ਦਿਨ ਗਏ ਕਲਾਸ ਤੇ।
15 ਦਿਨ ਗਏ ਬਸ, ਫਿਰ ਉਸ ਤੋਂ ਬਾਅਦ ਤਾਂ ਇਹ ਗਏ ਨਹੀਂ।
ਓਕੇ,
ਹਾਂਜੀ।
ਠੀਕ ਹੈ। ਤੇ ਫਿਰ ਮੈਮ, ਜਦੋਂ ਇੱਥੇ ਆਏ ਤੁਸੀਂ, ਮਤਲਬ ਕਿ ਕਾਫੀ ਮਤਲਬ ਮਿਹਨਤ ਕਰਨ ਤੋਂ ਬਾਅਦ, ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ, ਤੇ ਇੱਥੇ ਕੀ ਕੀ ਚੀਜ਼ਾਂ ਤੁਸੀਂ ਫੇਸ ਕੀਤੀਆਂ?
ਇੱਥੇ ਦਾ ਮੈਡਮ ਟਾਈਮ ਬਹੁਤ ਜ਼ਿਆਦਾ ਟਫ ਸੀ ਸਾਡੇ ਤੇ।
ਬਹੁਤ ਜ਼ਿਆਦਾ।
ਹੂੰ।
ਐਕਚੁਅਲੀ ਅਸੀਂ ਆਪਣੇ ਰਿਲੇਟਿਵਸ ਦੇ, ਹਾਂਜੀ, ਅਸੀਂ ਆਪਣੇ ਰਿਲੇਟਿਵਸ ਦੇ ਥਰੂ ਆਏ ਸੀਗੇ ਇੱਥੇ ਐਂਡ ਉਹਨਾਂ ਨੇ ਹੀ, ਉਹਨਾਂ ਦੇ ਥਰੂ ਆਪਾਂ ਇੱਥੇ ਆਏ ਸੀਗੇ ਕਿ ਉਹਨਾਂ ਦੇ ਕੋਲ ਆਪਾਂ ਥੋੜ੍ਹਾ ਟਾਈਮ ਰਹੇ ਅਤੇ ਉਹਨਾਂ ਨੇ ਇੱਕ ਦਿਨ ਸਾਨੂੰ ਕੱਢ ਦਿੱਤਾ ਸੀਗਾ।
ਕਿਵੇਂ, ਮਤਲਬ ਥੋੜਾ ਦੱਸੋ। ਹੂੰ ਹੂੰ
ਅਤੇ ਉਹ ਟਾਈਮ ਸਾਡੇ ਲਈ ਬਹੁਤ ਔਖਾ ਸੀਗਾ ਕਿ ਅਸੀਂ ਮਤਲਬ ਇੱਥੋਂ ਨਿਕਲ ਗਏ, ਸਾਨੂੰ ਕੁਛ ਨਹੀਂ ਸੀ ਪਤਾ, ਅਸੀਂ ਹਜੇ ਆਏ ਹੀ ਸੀ, ਸਾਨੂੰ ਐਟਲੀਸਟ 1 ਈਅਰ 1 ਮੰਥ ਹੋਇਆ ਸੀਗਾ ਹਾਲੇ ਆਇਆਂ ਨੂੰ, ਅਤੇ ਉਹਨਾਂ ਨੇ ਸਾਨੂੰ ਕੱਢ ਦਿੱਤਾ ਸੀਗਾ।
1 ਮੰਥ ਹੋਇਆ ਹੋਣਾ, 1 ਮੰਥ।
ਸਾਡੇ ਕਲੋਜ਼ ਦੇ ਰਿਲੇਟਿਵਸ ਸੀਗੇ ਉਹ। ਅਤੇ ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਔਖਾ ਸੀਗਾ ਕਿ ਅਸੀਂ ਕਿੱਥੇ ਰਹਿਣਾ ਸੀਗਾ, ਕਿ ਸਾਨੂੰ ਕੁਛ ਪਤਾ ਵੀ ਨਹੀਂ ਸੀਗਾ, ਈਵਨ ਸਾਡੇ ਕੋਲ ਮਨੀ ਤੱਕ ਵੀ ਨਹੀਂ ਸੀਗੀ ਉਸ ਟਾਈਮ ਕਿ ਅਸੀਂ ਕਿਵੇਂ ਐਡਜਸਟ ਕਰਾਂਗੇ ਨਾ। ਥੋੜ੍ਹੀ ਬਹੁਤੀ ਸੀ, ਤੁਹਾਨੂੰ ਪਤਾ ਬਾਹਰ ਦੇ ਖਰਚੇ ਕਿਵੇਂ ਦੇ ਹੁੰਦੇ ਆ, ਹੈ ਨਾ, ਅਤੇ ਥੋੜ੍ਹੀ ਬਹੁਤੀ ਸੀ।
ਹੂੰ
ਬਟ ਫਿਰ ਇੱਥੇ ਇੱਕ ਲੜਕਾ ਸੀਗਾ, ਅਭੀ ਹੈ ਉਹਦਾ ਨਾਮ, ਅਤੇ ਉਹਨੇ ਫਿਰ ਸਾਨੂੰ ਸਾਂਭਿਆ, ਉਹ ਆਪਣੇ ਘਰ ਲੈ ਕੇ ਗਿਆ, ਉਹਨੇ ਸਾਨੂੰ ਥੋੜ੍ਹੇ ਦਿਨ ਆਪਣੇ ਕੋਲ ਰੱਖਿਆ ਅਤੇ then ਉਹਨੇ ਫਿਰ ਸਾਨੂੰ ਘਰ ਲੈ ਕੇ ਦਿੱਤਾ ਕਿ ਤੁਸੀਂ ਆਹ ਵਾਲਾ ਘਰ ਲੈ ਲਓ, ਤੁਸੀਂ ਇੱਥੇ ਸ਼ਿਫਟ ਹੋ ਜਾਓ, ਹੈ ਨਾ। ਅਤੇ ਫਿਰ ਆਪਾਂ ਉੱਥੇ ਸ਼ਿਫਟ ਹੋਏ ਹਾਂ ਹੁਣ। ਅਤੇ ਫਿਰ ਹੁਣ ਆ ਕੇ ਮੇਰੇ ਮਾਮਾ ਜੀ ਵੀ ਆ ਗਏ ਨੇ ਅਤੇ ਮੇਰੇ ਬੂਆ ਦਾ ਬੇਟਾ ਵੀ ਆ ਗਿਆ। ਇੱਕ ਮੇਰਾ ਸਟੂਡੈਂਟ ਸੀਗਾ ਉੱਥੇ ਹਰਪ੍ਰੀਤ, ਅਤੇ ਉਹ ਵੀ ਮੇਰੇ ਕੋਲ ਆ ਗਿਆ, ਉਹ ਵੀ ਹੁਣ ਸਾਡੇ ਕੋਲ ਰਹਿੰਦੇ ਆ ਅਤੇ ਅਸੀਂ ਆਪਣੀ ਫੈਮਿਲੀ, ਹੁਣ ਫੈਮਿਲੀ ਹੀ ਰਹਿ ਰਹੇ ਹਾਂ, ਆਪਣਾ ਪਰਸਨਲ ਘਰ ਲਿੱਤਾ ਹੋਇਆ ਅਸੀਂ ਹੁਣ ਆਪਣਾ। ਅਤੇ ਇੱਥੇ ਆ ਕੇ ਮਤਲਬ ਬਹੁਤ ਜ਼ਿਆਦਾ ਔਖਾ ਸੀਗਾ, ਮਤਲਬ ਕਿ ਪੇਰੈਂਟਸ ਨੇ ਵੀ ਫੋਨ ਕਰਨਾ ਕਿ ਤੁਸੀਂ ਕੀ ਕਰਦੇ ਆ, ਹੈ ਨਾ, ਰੋਟੀ ਖਾ ਲਈ ਆ, ਮਤਲਬ ਝੂਠ ਬੋਲਣਾ ਪੈਂਦਾ ਸੀ ਗੱਲ ਗੱਲ 'ਤੇ ਕਿ ਨਹੀਂ ਹਾਂ ਖਾ ਲਈ ਆ, ਇਹ
ਓਕੇ।
ਅੱਜ ਆਹ ਖਾਧਾ, ਅੱਜ ਆਹ ਖਾਧਾ, ਚਿਕਨ ਖਾ ਲਿਆ, ਅੱਜ ਪਨੀਰ ਖਾ ਲਿਆ।
ਕਰ ਲਿਆ, ਐਵੇਂ ਹੀ ਬੋਲਣਾ ਪੈਂਦਾ ਸੀਗਾ।
ਓਕੇ, ਮਤਲਬ ਘਰਦੇ ਤਾਂ ਝੂਠ ਬੋਲਦੇ ਸੀ ਨਾ।
ਹਾਂਜੀ, ਕਿਉਂਕਿ ਫਿਰ ਅਸੀਂ ਇੱਦਾਂ ਸੀਗਾ ਕਿ ਲਾਈਕ ਅਸੀਂ ਕਦੇ ਘਰੋਂ ਬਾਹਰ ਨਿਕਲੇ ਨਹੀਂ ਸੀਗੇ, ਅਸੀਂ ਦੋਨੋਂ ਹੀ ਛੋਟੇ ਸੀਗੇ ਹਜੇ, ਕਿ ਅਸੀਂ ਕਦੇ ਫੈਮਿਲੀ ਤੋਂ ਬਿਨਾਂ ਸਟੈਪ ਨਹੀਂ ਸੀ ਚੱਕਿਆ ਕਿ ਕਿਤੇ ਵੀ ਜਾਣਾ ਨਹੀਂ।
ਹਾਂਜੀ ਹਾਂਜੀ।
ਮੇਰੇ ਦੋ ਦੇਵਰ ਆ ਅਤੇ ਅਸੀਂ ਉਹਨਾਂ ਨੂੰ ਹਮੇਸ਼ਾ ਨਾਲ ਰੱਖਦੇ ਹਾਂ। ਅਸੀਂ ਕਿਤੇ ਵੀ ਜਾਣਾ, ਅਸੀਂ ਉਹਨਾਂ ਨੂੰ ਨਾਲ ਲੈ ਕੇ ਜਾਣਾ, ਉਹ ਸਾਡੇ ਨਾਲ ਹੀ ਸੌਂਦੇ ਹੁੰਦੇ ਸੀਗੇ ਅਤੇ ਉਹਨਾਂ ਨੂੰ ਸਵਾਉਂਦੇ ਵੀ ਉਹਨਾਂ ਨੂੰ ਅਸੀਂ ਆਪਣੇ ਨਾਲ ਹੀ ਸੀਗੇ। ਮਤਲਬ ਉਹਨਾਂ ਨੂੰ ਬੱਚਿਆਂ ਵਾਂਗੂ ਹੀ, ਅਸੀਂ ਬੱਚਿਆਂ ਵਾਂਗੂ ਹੀ ਰਹਿੰਦੇ ਸੀ ਘਰ 'ਚ, ਅਤੇ ਬੱਚਿਆਂ ਵਾਂਗੂ ਹੀ ਸਾਨੂੰ ਸਾਰੇ ਟਰੀਟ ਕਰਦੇ ਆ।
ਤੇ ਉਹਨਾਂ ਨੇ ਫਿਰ ਟੈਨਸ਼ਨ ਲੈ ਲੈਣੀ, ਕਹਿਣਾ ਨਹੀਂ ਬੱਚੇ ਪਤਾ ਨਹੀਂ ਕਿੱਥੇ ਆ ਨਾ, ਰੋਟੀ ਖਾਧੀ ਕਿ ਨਹੀਂ ਖਾਧੀ। ਉਹਨਾਂ ਨੇ ਪੁੱਛਣਾ ਕਿ ਘਰ ਲੈ ਲਿਆ ਜਾਂ ਕਿੱਦਾਂ ਹੈ ਨਾ। ਅਸੀਂ ਉੱਦਾਂ ਝੂਠ ਬੋਲੀ ਜਾਣਾ ਕਿ ਹਾਂਜੀ ਕਰ ਲਿਆ ਹੈ ਨਾ। ਪਰ ਇੱਥੇ ਆ ਕੇ ਪਤਾ ਲੱਗਾ ਕਿ ਸਟਰਗਲ ਬਹੁਤ ਆ ਲਾਈਫ 'ਚ, ਕਿ ਸਟਰਗਲ ਬਹੁਤ ਕਰਨੀ ਪੈਂਦੀ ਆ ਹੈ ਨਾ। ਤੇ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਕੋਈ ਆਪਣਾ ਨਹੀਂ ਹੁੰਦਾ,
ਤੇ ਮੈਮ
ਸਹੀ ਗੱਲ ਹੈ।
ਆਪਣੇ ਆਪ 'ਤੇ ਡਿਪੈਂਡ ਹੋ ਕੇ ਚੱਲੋ ਕਿ ਆਪਣੀ ਲਾਈਫ ਆਪਾਂ ਹੀ ਜੀਣੀ ਆ ਤੇ ਕੋਈ ਕਿਸੇ ਦਾ ਨਹੀਂ ਹੁੰਦਾ। ਇੱਥੇ ਆ ਕੇ ਪਤਾ ਲੱਗਾ।
ਇੰਡੀਆ ਕਦੀ ਏਦਾਂ ਟਾਈਮ ਨਹੀਂ ਦੇਖਿਆ ਸੀ ਜਿਹੜਾ ਇੱਥੇ ਦੇਖਣਾ ਪੈ ਗਿਆ।
ਸਹੀ ਗੱਲ ਆ।
ਪਰ ਕੁਝ ਕੁ ਬੰਦੇ ਮੈਡਮ ਬੜਾ ਸਾਥ ਦਿੱਤਾ ਇੱਥੇ।
ਤੇ ਮੈਮ ਘਰਦਿਆਂ ਦੀ ਕਿੰਨੀ ਕੁ ਯਾਦ ਮਤਲਬ ਆਉਂਦੀ ਹੈ ਤੇ ਜਿਹੜੇ ਲੋਕਾਂ ਨੇ ਤੁਹਾਨੂੰ ਪਿੱਛੇ ਧਕੇਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਕੁਛ ਨਹੀਂ ਕਵਾਂਗਾ, ਉਹਨਾਂ ਨੂੰ ਇਹੀ ਕਵਾਂਗਾ ਖੁਸ਼ ਰਹੋ।
ਉਹਨਾਂ ਨੂੰ ਅਸੀਂ ਹਾਂ, ਉਹਨਾਂ ਨੂੰ ਅਸੀਂ ਕੁਛ ਨਹੀਂ ਕਵਾਂਗੇ because ਸਾਡੇ ਬਾਬਾ ਜੀ ਦੇਖਦੇ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਸਾਨੂੰ ਮਤਲਬ ਹਰ ਟਾਈਮ 'ਤੇ ਅਸੀਂ ਉਹਨਾਂ ਨੂੰ ਹੀ ਯਾਦ ਕਰਦੇ ਸੀ ਕਿਉਂਕਿ ਸਾਡੇ ਲਈ ਉਹੀ ਸਹਾਰਾ ਸੀ ਸਾਡਾ। ਅਤੇ ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹਵਾਂਗੇ। ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ, ਔਰ ਉਹਨਾਂ ਨੇ ਮੇਰੀਆਂ ਬੈਕ ਬਾਈਟਸ ਵੀ ਬਹੁਤ ਜ਼ਿਆਦਾ ਕੀਤੀਆਂ। ਈਵਨ ਸਾਡੇ ਰਿਸ਼ਤੇਦਾਰਾਂ ਤੱਕ ਵੀ ਉਹਨਾਂ ਨੇ ਮੇਰੀਆਂ ਬੈਕ ਬਾਈਟਸ ਕੀਤੀਆਂ, ਪਰ ਮੈਂ ਉਹਨਾਂ ਨੂੰ ਫੇਰ ਵੀ ਨਹੀਂ ਕੁਛ ਕਹਿਣਾ ਚਾਹੁੰਦੀ। ਚਲੋ ਬਹੁਤ ਵਧੀਆ ਕੀਤਾ ਉਹਨਾਂ ਨੇ ਜੋ ਵੀ ਕੀਤਾ। ਅਤੇ ਸਟਿਲ ਇਹੀ ਆ ਕਿ ਚਲੋ ਬਾਬਾ ਜੀ ਨੇ ਸਾਨੂੰ ਬਹੁਤ ਵਧੀਆ ਘਰ ਦਿੱਤਾ, ਸਾਰਾ ਕੁਛ ਸੈਟਲਡ ਆ। ਈਵਨ ਮੇਰੇ ਇਨ ਲੋ ਫੈਮਿਲੀ, ਮੇਰੀ ਉੱਧਰਲੀ ਫੈਮਿਲੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਆ। ਮੈਨੂੰ ਇਹੀ ਬਹੁਤ ਆ, ਮੇਰੇ ਪੇਰੈਂਟਸ ਖੁਸ਼ ਆ ਤਾਂ ਮੈਨੂੰ ਇਸ ਤੋਂ ਵੱਧ ਕੇ ਕੁਛ ਨਹੀਂ ਚਾਹੀਦਾ। ਔਰ ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿਣਾ ਚਾਹੁੰਦੇ, ਸਾਡੇ ਬਾਬਾ ਜੀ ਦੇਖਦੇ ਆ, ਉਹਨਾਂ ਨੇ ਆਪੇ ਉਹਨਾਂ ਨੂੰ ਆਪਣੇ ਆਪ ਜਵਾਬ ਦੇਣਾ ਜੋ ਵੀ ਦੇਣਾ। ਅਸੀਂ ਉਹਨਾਂ ਨੂੰ ਕੁਛ ਨਹੀਂ ਬੁਰਾ ਕਹਿਣਾ ਚਾਹੁੰਦੇ। <laughs> ਉਹਨਾਂ ਨੇ ਜੋ ਕੀਤਾ ਬਹੁਤ ਵਧੀਆ ਕੀਤਾ। ਬਟ ਇਹਨਾਂ ਤੋਂ ਇਲਾਵਾ ਜਿਹੜੇ ਉੱਥੇ ਦੇ ਲੋਕ ਰਹਿ ਰਹੇ ਸੀ ਨਾ ਇੰਡੀਅਨਸ ਆਪਣੇ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਇਹਨਾਂ ਦੇ ਫਰੈਂਡਸ ਸੀਗੇ ਕਾਫੀ, ਕੁਛ ਕੁ ਦਾ ਨਾਮ ਇੱਕ ਦਾ, ਹਾਂ, ਰਾਣਾ ਭਾਜੀ ਹੋ ਗਏ, ਇਹਨਾਂ ਨੇ ਸਾਡਾ ਅਭੀ ਨੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਵਧੀਆ ਸੀਗੇ ਇਹ, ਇਹਨਾਂ ਨੇ ਸਾਨੂੰ ਸਾਂਭਿਆ।
ਹੂੰ। ਜੱਸਾ ਭਾਜੀ ਹੋ ਗਿਆ, ਉਹਦਾ ਬਹੁਤ ਧੰਨਵਾਦ। ਅਭੀ ਰਾਣਾ ਭਾਜੀ,
ਓਕੇ।
ਕਿਉਂਕਿ ਪਰਦੇਸ 'ਚ ਮੈਡਮ ਕੋਈ ਬਗਾਨਾ ਸਾਂਭ ਲਵੇ ਇੰਨਾ ਬਹੁਤ ਹੁੰਦਾ, ਜਿਹੜੇ ਬੰਦੇ ਨੇ ਛੱਤ ਦੇ ਦਿੱਤੀ ਹੈ ਰਹਿ ਕੀ ਗਿਆ ਪਿੱਛੇ।
ਤੇ ਮੈਮ
ਹਾਂ,
ਬਿਲਕੁਲ ਬਿਲਕੁਲ, ਉਹ ਤੇ ਹੈ। ਤੇ ਹੁਣ ਜ਼ਿੰਦਗੀ ਕਿੱਦਾਂ ਦੀ ਲੱਗ ਰਹੀ ਹੈ ਤੁਹਾਡੀ?
ਹੁਣ ਤਾਂ ਮੈਡਮ ਬਹੁਤ ਵਧੀਆ ਲੱਗ ਰਹੀ ਹੈ।
ਹੁਣ ਤੇ ਬਹੁਤ ਵਧੀਆ ਆ
ਮੈਡਮ 2-3 ਮਹੀਨੇ ਜਿਹੜੇ ਸੀਗੇ ਸਾਡੇ ਨਵੇਂ ਨਵੇਂ ਤੇ ਉਹੀ ਸਾਨੂੰ ਮਾੜੇ ਲੱਗੇ, ਬਾਕੀ ਜ਼ਿੰਦਗੀ ਸਾਡੀ 8-9 ਸਾਲ ਹੋ ਗਏ ਵਧੀਆ ਚੱਲਣ ਦੀ।
ਹਾਂ, ਆ ਸਿਰਫ
ਓਕੇ, ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਮੈਡਮ 8 ਸਾਲ ਸਾਡੇ ਰਿਲੇਸ਼ਨ ਨੂੰ ਹੋ ਗਏ ਸੀਗੇ, 9ਵੇਂ ਸਾਲ ਸਾਡਾ ਵਿਆਹ ਹੋਇਆ।
ਕਿਆ ਬਾਤ ਹੈ। ਤੇ ਮੈਮ ਇਸ ਤੋਂ ਇਲਾਵਾ ਤੁਹਾਡੇ ਸ਼ੌਂਕ ਕੀ ਕੀ ਨੇ? ਗਾਉਣ ਦਾ ਸ਼ੌਂਕ ਹੈਗਾ ਤੁਹਾਨੂੰ?
ਨਹੀਂ ਜੀ ਮੈਡਮ।
ਨਹੀਂ, ਸਿੰਗਿੰਗ ਦਾ ਸ਼ੌਂਕ ਮੈਨੂੰ ਬਿਲਕੁਲ ਨਹੀਂ। ਮੈਨੂੰ ਐਕਟਿੰਗ ਦਾ ਸ਼ੌਂਕ ਆ, ਬਸ ਵੀਡੀਓਜ਼ ਬਣਾਉਣੀਆਂ, ਤਿਆਰ ਹੋ ਕੇ ਰਹਿਣਾ, ਬਸ ਕਿ ਹਰ ਇੱਕ ਚੀਜ਼ ਹੋਵੇ।
ਤੇ ਜੇ ਤੁਸੀਂ ਅੱਜ ਭਾਜੀ ਲਈ ਕੋਈ ਗਾਣਾ ਗਾਣਾ ਹੋਵੇ ਐਂਡ ਦੇ ਵਿੱਚ ਤਾਂ ਜ਼ਰੂਰ ਦੋ ਚਾਰ ਲਾਈਨਾਂ ਸੁਣਾ ਦਿਓ।
<laughs> ਨਹੀਂ ਬਿਲਕੁਲ, ਮੇਰੀ ਆਵਾਜ਼ ਬਿਲਕੁਲ ਨਹੀਂ ਸੋਹਣੀ, ਇਹ ਗਾ ਸਕਦੇ, ਇਹ ਗਾਣਗੇ।
ਨਾ ਨਾ, ਆਹ ਗੱਲ ਕਰਦਾ
ਨਹੀਂ, ਤੁਸੀਂ ਸੁਣਾ ਦਿਓ।
ਸੁਣਾ ਦਿਓ।
ਮੈਡਮ, ਗਾਣਾ ਤਾਂ ਔਖਾ ਹੀ ਹੈ ਜੀ।
ਉਹ ਵਾਲਾ ਸੁਣਾ ਦਿਓ ਜਿਹੜਾ ਤੁਸੀਂ ਮੈਨੂੰ ਹਮੇਸ਼ਾ ਸੁਣਾਉਂਦੇ ਆ।
ਦੋਨਾਂ ਸੁਣਾ ਦਿਓ ਇਕੱਠੇ।
ਪਾਪਾ ਵੀ, ਮੇਰੇ ਫਾਦਰ ਇਨ ਲੋ ਹਮੇਸ਼ਾ ਮੈਨੂੰ ਆਹ ਵਾਲਾ ਗਾਣਾ ਬੜਾ ਸੁਣਾਉਂਦੇ ਹੁੰਦੇ ਸੀ, ਬੜਾ ਰੋਂਦੇ ਹੁੰਦੇ ਸੀ ਉਹ ਵਾਲੇ ਗਾਣੇ ਤੇ।
ਅੱਛਾ,
ਹੂੰ।
ਸਾਨੂੰ ਕਿੰਨਾ ਤੂੰ ਪਿਆਰਾ।
ਸਾਡੇ ਰੱਬ ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆਂ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ ਹੈ, ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ। ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ।
ਕਿਆ ਬਾਤ ਹੈ! ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਦੇ ਲਈ।
Thank you ma'am, thank you.
Thank you.